ਸਾਡਾ ਸ਼ੂਟ ਸੀਗਾ ਇੱਕ ਦਿਨ, ਅਹ, ਗਾਣਾ ਸ਼ੂਟ ਕਰ ਰਹੇ ਸੀ ਖੰਨੇ। ਇਹ ਭਰਾ ਚਾਲੀ ਕਿਲੋਮੀਟਰ ਤੋਂ ਐਲਬਮ ਚੱਕ ਕੇ ਲਿਆਇਆ, ਜਿਹਦੇ ਵਿੱਚ ਚਮਕੀਲਾ ਸਾਹਿਬ ਦੀਆਂ ਛੋਟੇ ਤੋਂ ਲੈ ਕੇ ਵੱਡੇ ਤੱਕ ਅੱਜ ਤੱਕ ਦੀਆਂ ਫੋਟੋਆਂ ਸਾਂਭ ਸਾਂਭ ਕੇ ਰੱਖੀਆਂ ਵੀਰ ਨੇ। ਇਹ ਛਿੰਦਾ ਹੈ ਜੀ, ਸੱਚੀ ਕੋਈ ਛਿੰਦਾ ਵੀ ਚਮਕੀਲਾ ਸਾਹਿਬ ਨੂੰ ਬਹੁਤ ਮੋਹ ਕਰਦਾ। Thank you, ਮਿਹਰਬਾਨੀ। ਆਪਾਂ ਸਾਰੇ ਹੀ ਕਰਦੇ ਹਾਂ। ਜਿਉਂਦੇ ਰਹੋ, ਜਿਉਂਦੇ ਰਹੋ।
ਹਰ ਇੱਕ ਨਾਲ ਤੂੰ ਖੁੱਲ ਜੇ ਜੱਟਾ ਧੋਖਾ ਖਾਵੇਂਗਾ, ਕੋਈ ਜੜ੍ਹਾਂ ਚ ਬਹਿ ਨਾਲ ਦਾ ਪਿੱਛੋਂ ਤੂੰ ਪਛਤਾਵੇਂਗਾ। ਹਰ ਇੱਕ ਨਾਲ ਤੂੰ ਖੁੱਲ ਜੇ ਜੱਟਾ ਧੋਖਾ ਖਾਵੇਂਗਾ, ਕੋਈ ਜੜ੍ਹਾਂ ਚ ਬਹਿ ਜੂ ਨਾਲ ਦਾ ਪਿੱਛੋਂ ਤੂੰ ਪਛਤਾਵੇਂਗਾ।
ਹੋ ਯਾਰਾਂ ਸਿਰ ਤੇ ਉੱਡਦੇ ਜੱਟੀਏ ਟੈਨਸ਼ਨ ਨਹੀਂ ਲੈਂਦੇ, ਯਾਰਾਂ ਸਿਰ ਤੇ ਉੱਡਦੇ ਜੱਟੀਏ ਟੈਨਸ਼ਨ ਨਹੀਂ ਲੈਂਦੇ, ਅਸਲੇ ਵਰਗੇ ਸਾਰੇ ਚੌਵੀ ਘੰਟੇ ਲੋਡ ਰਹਿੰਦੇ।
ਸਿੱਧੂ ਜੱਜਲ ਵਾਲਿਆ ਕਿੱਥੇ ਰੋਕਿਆ ਤੂੰ ਰੁਕਦਾ, ਜਿਵੇਂ ਬਿੱਲ ਬੋਰਡ ਤੇ ਟਿੱਬਿਆਂ ਦਾ ਵੇ ਪੁੱਤ ਰਹੇ ਬੁੱਕਦਾ।
ਓਏ ਅਸੀਂ ਨਹੀਂ ਸਹਿੰਦੇ ਗੱਲ ਕਿਸੇ ਦੀ, ਨਾ ਹੀ ਸਹਿਣੀ ਆ। ਉਹ ਪੱਟ ਤੇ ਥਾਪੀ, ਥੱਪ ਤੇ ਪਾਟੀ, ਉਹ ਪੱਟ ਤੇ ਥਾਪੀ ਵੱਜਦੀ ਆਈ ਵੱਜਦੀ ਰਹਿਣੀ ਆ।
ਆਪਣੀਆਂ ਨੂੰ ਹੁਣ ਰਲ ਕੇ ਮਿੱਤਰਾ ਥਾਪੀ ਤੇਰੀ ਵੇ,
ਉਹ ਪੱਟ ਤੇ ਥਾਪੀ ਵੱਜਦੀ ਆਈ ਵੱਜਦੀ ਰਹਿਣੀ ਆ।
ਆ ਗਈਆਂ ਨੂੰ ਹੁਣ ਰਲ ਕੇ ਮਿੱਤਰਾ ਥਾਪੀ ਤੇਰੀ ਵੇ, ਸੋਹਣਿਆ ਥਾਪੀ ਤੇਰੀ ਵੇ, ਹਾਣੀਆਂ ਥਾਪੀ ਤੇਰੀ ਵੇ, ਮੈਂ ਕਿਹਾ ਥਾਪੀ ਤੇਰੀ ਵੇ।
ਹਾਂ।